ਆਪਰਾ ਨਾਮ ਸਾਲ ਪਵੰਦੀ ਸਿੰਘ ਆ ਪਿੰਡ ਬਰੰਬਰਾ ਜਿਲ੍ਹਾ ਤਰਨਤਾਰਨ ਇਹੋ ਸੋਈ ਇਹ ਜਿਹੜੀ ਚਾਰ ਕੀਤੀ ਆ ਕੀ ਉਹ ਦੇਖ ਆ ਜਿਹੜੀ ਚਾਰ ਕਰਦਾ ਉਹ ਜਿਹੜਾ ਇਹ ਆਪਣੀ ਵੀਰ ਦੀ ਪੁਰਾਣੀ ਰਾਤ ਨਹੀਂ ਪੂਰੀ ਆਪਦਾ ਪੁਰਾਣਾ ਕਲਚਰ ਹੀ ਇਹ ਆਪਾਂ ਸਾਂਭਿਆ ਵੀਰ ਦੀ ਜਿਹੜੀ ਨਵੀਂ ਜਨਰੇਸ਼ਨ ਆ ਇਹ ਭਾਜੀ ਇਹਨਾਂ ਚੀਜ਼ਾਂ ਲੋਪ ਹੋ ਚੁੱਕੀਆਂ ਜਿੱਦਾਂ ਮੰਨ ਲਓ ਸਾਹਮਣੇ ਗੁਰਮੁਖੀ ਉਡਾੜਾ ਲਿਖਿਆ ਜਿੱਦਾਂ ਮੰਨ ਲਓ ਵੀ ਸਮੇਂ ਦੇ ਹਿਸਾਬ ਨਾਲ ਇਹ ਚੀਜ਼ਾਂ ਦਾਵਾ ਆ ਗਿਆ ਜਿੱਦਾਂ ਸਾਈਕਲ ਹੋ ਜਾਂਦੀ ਦੋ ਜਿਹਾਂ ਵਾਲੇ ਲੋਕੀ ਵਿਰੋਧਤਾ ਨੂੰ ਤਾਂ ਸਾਇਗਲ ਦੇ ਦੁੱਧ ਇਕੱਠਾ ਕਰਦੇ ਨੇ ਤੇ ਹੁਣ ਸਮੇਤ ਸਾਹਿਬ ਨੇ ਇਹ ਵੀ ਚਾਹ ਲੋਭ ਹੋ ਗਿਆ ਜੇ ਤਰਖੇ ਦੇ ਸਵਾਰੀਆਂ ਆਪਣੀ ਤਰਖੇ ਕਰਦੀਆਂ ਨਹੀਂ ਆਹੀ ਉਹਨੂੰ ਖਦਰ ਦੇ ਕੇ ਤੋਂ ਅੰਨਾ ਇਦਾਂ ਕੋ ਮਧਾਨੀ ਹੁੰਦੀ ਕਿ ਮਧਾਨੀ ਦੁੱਧ ਡੇ ਟਿਕਣਾ ਹੁਣ ਸਮੇਤ ਸਾਹਿਬ ਨੇ ਜੋ ਇਹ ਚੀਜ਼ਾਂ ਆਪਾਂ ਹੀ ਜੋ ਉਪ ਹੋ ਗਈਆਂ ਜਿੱਦਾਂ ਇਕੱਠੇ ਘਰ ਹੋਣੇ ਤੇ ਤੇ ਕਰਾਣ ਲਿਮਣਾ ਪੋਚਣਾ ਸਕੂਲ ਲੱਗ ਹੁੰਦਾ ਸੀ ਆਪਾਂ ਬਲਦਾਂ ਦੀ ਊੜ ਲਈ ਭਾਈ ਤਾਂ ਪੁਰਾਣੀ ਵਾਸਤ ਵਿੱਚ ਬਲਦਾਂ ਪਾ ਗੱਡਾਂ ਹੁੰਦਾ ਸੀ ਹੁਣ ਇਸ ਸਮੇਤ ਸਾਹਿਬ ਨੇ ਜੋ ਚੀਜ਼ਾਂ ਭਾਈ ਲੋਭ ਹੋ ਗਿਆ ਨਾਲ ਕੇ ਵੀ ਲੋਭ ਹੋ ਗਿਆ ਜਿੱਦਾਂ ਮੰਨ ਲਓ ਕੱਚੇ ਘਰਾ ਤੇ ਪ੍ਰਿੰਟ ਫਟੀਆਂ ਸਰਕਾਰੀ ਸਕ ਗਾਦੀ ਨੰਬਰ ਤੇ ਨਾਲ ਦੇਖਣਾ ਉਹ ਜੋ ਸਕੂਨ ਸੀ ਉਹਨਾਂ ਸਮਿਆਂ ਦੇ ਵਿੱਚ ਉਹ ਸਕੂਨ ਸੀ ਮੇਰੀ ਵੀਰ ਜੀ ਜਿੱਥੋਂ ਦੀ ਆਵਾਜ਼ ਜਾਂਦੀ ਏਹੀ ਬੇਨਤੀ ਆ ਵੀ ਪੰਜਾਬੀ ਮਾਂ ਬੋਲੀ ਨੂੰ ਵਾਰ-ਵਾਰ ਪ੍ਰਮੋਟ ਕਰੀਏ ਆਪਾਂ ਪੰਜਾਬੀ ਮਾਂ ਬੋਲੀ ਨੂੰ ਨਾ ਭੁੱਲ ਗਏ ਇਹਨਾਂ ਨੂੰ ਪਿਆਰ ਕਰੀਏ ਵੀਰ ਜੀ ਆਪਾਂ ਨੇ ਏਹੀ ਬੇਨਤੀ ਸਾਰੇ ਪੰਜਾਬ ਜਿੱਥੋਂ ਦੀ ਆਵਾਜ਼ ਜਾਂਦੀ ਆ ਇਹ ਆਈਡੀਆ ਕਿਵੇਂ ਆਇਆ ਤੁਹਾਡੇ ਮਨ ਇਹ ਮਨ ਚ ਪਾਜੀ ਛਾਉਂਗੀ ਆਪਾਂ ਇਹਨਾਂ ਚੀਜ਼ਾਂ ਦੇ ਨਾਲ ਇਹ ਪੁਰਾਣੀ ਵਿਰਾਸਤ ਆਪਣੀ ਨੂੰ ਸੰਭਾਲੀ ਕਿ ਆਪੀ ਨਵੀਂ ਜਨਰੇਸ਼ਨ ਇਹ ਚੀਜ਼ਾਂ ਤੋਂ ਭਾਈ ਲੋਪ ਹੋ ਚੁੱਕੀ ਆ ਜਿੰਨਾ ਪਹਾੜੀ ਹੁੰਦੇ ਉਹਨਾਂ ਟੇਬਲ ਚੱਲ ਪਏ ਆ ਆਪਾਂ ਚੱਕੀ ਹੁੰਦੀ ਸੀ ਚੱਕੀ ਨੂੰ ਹੱ ਹਾਂ ਸਾਡੇ ਸਾਹਮਣੇ ਲੈਕਚਰਸ਼ਨ ਮਿਸਾਨਾ ਸਮਾਗ ਹੈ ਜਿਨ੍ਹਾਂ ਕਿਸਾਨ ਵੀ ਬਲਦਾਂ ਨਾਲ ਖੇਤੀ ਕਰਦੇ ਹੁੰਦੇ ਸੀ ਹੁਣ ਨਵੀਂ ਜਿਹੜੀ ਪੀਡੀਏ ਟਰੈਕਟਰ ਚੱਲ ਪਈ ਹੈ ਉਹ ਮਸ਼ੀਨਰੀ ਜੋਗ ਆ ਗਿਆ ਪਾਜੀ ਤੀਜਾ ਲੋਭ ਹੋਈਆਂ ਇਹਨੂੰ ਰੋਜ਼ਗਾਰ ਤੇ ਦੂਰ ਤੋਂ ਹੀ ਵਰਤਿਆ ਇਹ ਨਾਲੀ ਜਿਹੜੀ ਹਾਂਜੀ ਪਾਜੀ ਨਰਜਗਾਰ ਵੀ ਕਰੀਦਾ ਆਪਣਾ ਕੰਮ ਫੋਨ ਤੇ ਜਦੋਂ ਫੋਨ ਆ ਜਾ ਆਪਾਂ ਪਾਜੀ ਉਹ ਕੰਮ ਤੇ ਚੱਲੀ ਜਾਂ ਨਾਲ ਆਪਾਂ ਸਿੱਖਿਆ ਵੀ ਦਿੰਦੇ ਆ ਵੀ ਪੰਜਾਬੀ ਮਾਂ ਬੋਲੀ ਨੂੰ ਵੱਧ ਵੱਧ ਪ੍ਰਮੋਟ ਕਰੀਏ ਤਾਂ ਲੱਗਦਾ ਪੰਜਾਬੀ ਬਿਲਕੁਲ ਬਚੋਣ ਦਾ ਕਿਸਤਾ ਦੇ ਰਿਹਾ ਇਹ ਬਹੁਤ ਹੀ ਵਧੀਆ ਬਾਜੀ ਪਹਿਲਾਂ ਤਾਂ ਮੇਰੇ ਵੱਲੋਂ ਸਾਰੀ ਸਮੂਹ ਸੰਗਤ ਨੂੰ ਖੋਲੇ ਮੱਲੇ ਦੀਆਂ ਬਹੁਤ ਬਹੁਤ ਵਧਾਈਆਂ ਵਾਇਕ ਨੂੰ ਚੜ੍ਹਦੀਆਂ ਕਲਾ ਬਖਸ਼ੇ ਅਤੇ ਸਾਡੇ ਇੱਥੇ ਮੇਰਾ ਵੀਰ ਪਵਨ ਆਇਆ ਇੱਥੇ ਲੈ ਕੇ ਇਹਨੇ ਬਹੁਤ ਅੱਛਾ ਪ੍ਰਾਲਾ ਕੀਤਾ ਵਾ ਕਿ ਆਪਣੇ ਵਿਰਸੇ ਨੂੰ ਸੰਭਾਲ ਕੇ ਰੱਖਿਆ ਵਾ ਤੇ ਲੋਕ ਬਹੁਤ ਖੁਸ਼ ਹੋ ਰਹੇ ਆ ਦੇਖ ਰਹੇ ਆ ਕਿ ਭਾਈ ਕੋਈ ਹੈਗਾ ਵਾ ਸਾਡੇ ਵਿਰਸੇ ਨੂੰ ਸੰਭਾਲ ਰਿਹਾ ਤੇ ਸਾਨੂੰ ਵੀ ਇਤੋ ਸੇਧ ਲੈਣੀ ਚਾਹੀਦੀ ਆ ਅਤੇ ਵੱਧ ਚੜ੍ਹ ਕੇ ਇਹ ਆਪਣੇ ਵਿਰਸੇ ਨੂੰ ਯਾਦ ਰੱਖਣਾ ਚਾਹੀਦਾ ਵਾ। ਇਹ ਦੂਜੇ ਭਾਈ ਜੀ ਦਾ ਫੋਨ ਦੀ ਮੈਂ ਕੀ ਕਰ ਚੁੱਕਾ। ਇਹ ਪਵਨਦੀਪ ਜੀ ਵੀ ਰਾ ਜਿਹਨੇ ਰੇੜੀ ਬਣਾਈ ਆ ਸਾਧੂ ਦੀ ਸੇਵਾ ਵਾਸਤੇ ਲੋਕਾਂ ਨੂੰ ਜਾਗਰਤ ਕਰਨ ਵਾਸਤੇ ਅਹੀਂ ਲਗ ਲਗ ਗੁਰਦੁਆਰੇ ਦੇ ਵਿੱਚ ਦਰਸ਼ਨ ਕਰਦੇ ਆਉਣਦੇ ਆ। ਇਸੇ ਤਰ੍ਹਾਂ ਦਿਖਾਉਂਦੇ ਆ ਰਹੇ ਆ ਰੇੜੀ ਨੂੰ ਜਾਗਰਤ ਕਰਨ ਵਾਸਤੇ। ਆਦੇ ਸਰਤਾ ਭਾਈ ਪਵਨਦੀਪ ਜੀ ਵੀ ਦਾ ਮੁੱਖ ਰੇੜੀ ਨੂੰ ਲੈ ਕੇ ਜਾਂਦਾ ਗੁਰੂ ਘਰ ਅੱਜ। ਗੁਰੂ ਘਰਾਂ ਚ ਪੰਜਾਬੀ ਵਿਰਸਾ ਵਿਖਾਉਣ ਵਾਸਤੇ ਜੀ। ਜਾਗਰਤ ਕਰਨ ਵਾਸਤੇ ਪੰਜਾਬੀ ਵਿਕਸਾਪ ਦੇ ਪੰਜਾਬੀ ਕੋ ਮਾਪੋਲੀ ਨੂੰ ਜਾਗਰਤ ਕਰਨ ਵਾਸਤੇ ਲਗ ਸਮਾਂ ਹੋ ਗਿਆ ਇਹਨਾਂ ਨੂੰ ਇੱਕ ਜਿਹੜਾ ਲੋਕ ਇਹਨਾਂ ਨੂੰ 3 ਸਾਲ ਹੋ ਗਿਆ ਸਭ ਇਹ ਰੇੜੀ ਬਣਾਈ ਨੇ ਪੰਜਾਬੀ ਵਿਕਸਾਪ ਦਿਖਾਉਣ ਵਾਸਤੇ ਆਪਣਾ ਰਜਗਾਰ ਵੀ ਤੋੜਿਆ ਦੇ ਨਾਲ ਦੇ ਨਾਲ ਨੌਜਵਾਨਾਂ ਨੂੰ ਵੀ ਸਿੱਖਿਆ ਦਿੰਦੇ ਆ ਸਰਬ ਲੱਖਾਂ ਪੈਸੇ ਕਿਸ਼ਤ ਦੇ ਰਹੇ ਪਿੰਡ ਤੋਂ ਪਹਿਲ ਕਿੰਨੇ ਤੋਂ ਕੀਤੀ ਹੈ ਗram ਪ੍ਰੋਤੂ ਕੀਤੀ ਹੈ ਅੱਜ ਜੇ ਸਤਨਪੁਰ ਗੁਰਦੁਆਰਾ ਪ੍ਰੀਤ ਸਾਹਿਬ ਆਏ ਆ ਇਸੇ ਕਰਕੇ ਦਿਖਾਉਣ ਵਾਸਤੇ ਇਹ ਕੰਮ ਸੱਚਾ ਪ੍ਰਕਾਸ਼ਨ ਤੋਂ ਕੌਨ ਕੀ ਜੀ ਨਾ ਕੋਈ ਰੇਡੀ ਦਾ 3 ਸਾਲ ਤੋਂ ਹਾਂ